ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Agriculture Information Punjabi channel 'ਚ। ਮੈਂ ਡਾਕਟਰ ਗੁਰਮਿੰਦਰ ਸਿੰਘ ਬਰਾੜ। ਇਸ ਵੀਡੀਓ ਦੇ ਵਿੱਚ ਮੈਂ ਇਹ ਸ਼ੁਰੂਆਤੀ ਵੀਡੀਓ ਕਿਸਾਨ ਵੀਰੋ ਝੋਨੇ ਦੀ ਪਨੀਰੀ ਬਾਰੇ ਜਾਂ ਬਾਸਮਤੀ ਬਾਰੇ ਵੀ, ਜਿਹੜੀਆਂ ਤਕਰੀਬਨ ਸਾਰੀਆਂ ਗੱਲਾਂ ਉਹੀ ਲਾਗੂ ਹੁੰਦੀਆਂ ਹੁੰਦੀਆਂ ਨੇ ਕਿ ਪਨੀਰੀ ਦੇ ਵਿੱਚ ਜਿਹੜਾ ਪੀਲਾਪਣ ਆਉਣਾ, ਪੱਤੇ ਚਿੱਟੇ ਹੋਣਾ, ਪੱਤੇ ਜੰਗਾਲੇ ਹੋਣਾ, ਪੁਰਾਣੇ ਪੱਤੇ ਦੋਗੀਆਂ ਦੇ ਵਿੱਚ ਸੁੱਕਣਾ, ਕੱਲਾ ਕੱਲਾ ਬੂਟਾ ਸੁੱਕਣਾ, ਨੋਕਾਂ ਮੱਚਣੀਆਂ ਜਾਂ ਪਨੀਰੀ ਪੁੱਟਣ 'ਚ ਵੀ ਕਈ ਵਾਰ ਦਿੱਕਤ ਹੁੰਦੀ। ਇਹਦੇ ਬਾਰੇ ਮੈਂ ਵੱਖਰੀ ਵੱਖਰੀ ਵੀਡੀਓ ਵੀ ਪਾਊਂਗਾ, ਪਰ ਇਹਦੇ ਵਿੱਚ ਮੈਂ ਕੋਸ਼ਿਸ਼ ਕਰਦਾ ਕਿ ਮੈਂ ਇੱਕ ਇੱਕ ਪੁਆਇੰਟ ਜਿਹੜਾ ਕਵਰ ਕਰ ਲਾਂ। ਖਾਦਾਂ ਬਾਰੇ ਆਪਾਂ ਪਹਿਲਾਂ ਵੀਡੀਓ ਪਾਤੀ ਸੀ ਪਨੀਰੀ ਦੇ ਵਿੱਚ। ਤਾਂ ਸਭ ਤੋਂ ਪਹਿਲਾਂ ਜ਼ਰੂਰੀ ਹੁੰਦਾ, ਜਿਵੇਂ ਮੈਂ ਪਹਿਲਾਂ ਵੀ ਜ਼ਿਕਰ ਕੀਤਾ ਸੀਗਾ, ਕਿ ਜਿਹੜੀ ਪਨੀਰੀ ਵਾਲੀ ਜਗ੍ਹਾ ਨੂੰ ਨਰਮ ਰੱਖਣ ਨੂੰ ਪਨੀਰੀ ਦੀਆਂ ਜੜ੍ਹਾਂ ਜਿਹੜੀਆਂ ਹੈਗੀਆਂ ਉਹ ਥੋੜ੍ਹੇ ਏਰੀਏ ਦੇ ਵਿੱਚ ਹੀ ਕੰਸੰਟਰੇਟ ਕਰਨ ਅਤੇ ਪੁੱਟਣ ਸਮੇਂ ਆਪਾਂ ਨੂੰ ਕੋਈ ਦਿੱਕਤ ਨਾ ਆਵੇ। ਉਹਦੇ ਵਾਸਤੇ ਜ਼ਰੂਰੀ ਹੁੰਦਾ ਕਿ ਪਨੀਰੀ ਵਾਲੀ ਜਗ੍ਹਾ ਜਿਹੜੀ ਆਪਾਂ ਤਿਆਰ ਕਰਨੀ ਹੈ, ਉੱਥੇ ਆਪਾਂ ਜ਼ਰੂਰਤ ਅਨੁਸਾਰ 20 ਦਿਨ 25 ਦਿਨ ਪਹਿਲਾਂ ਰੂੜੀ ਪਾਈਏ ਜਾਂ ਕੰਪੋਸਟ ਪਾਈਏ, ਗੰਡੋਇਆਂ ਦੀ ਖਾਦ ਪਾਈਏ। ਕਹਿਣ ਦਾ ਮਤਲਬ ਔਰਗੈਨਿਕ ਮੈਟਰ ਕੰਟੈਂਟ ਪੂਰਾ ਹੋਣਾ ਚਾਹੀਦਾ। ਬਿਜਾਈ ਸਮੇਂ ਆਪਾਂ ਕਈ ਕਿਸਾਨ ਵੀਰ ਸਵਾਹ ਵੀ ਵਿੱਚ ਪਾ ਲੈਂਦੇ ਆ, ਉਹ ਵੀ ਠੀਕ ਹੁੰਦੀ ਹੈ, ਉਹ ਵੀ ਰਿਜ਼ਲਟ ਵਧੀਆ ਦਿੰਦੀ ਹੈ, ਇਹ ਜ਼ਰੂਰੀ ਹੈ। ਅਤੇ ਖਾਦਾਂ ਜਿਹੜੀਆਂ ਹੈਗੀਆਂ ਜਿਹਦੇ ਵਿੱਚ nitrogen, phosphorus, potash, calcium, sulphur, zinc, ਇਹ ਤੱਤ ਜਿਹੜੇ ਹੈਗੇ ਬਿਜਾਈ ਸਮੇਂ ਪੂਰੀ ਸੰਤੁਲਿਤ ਖੁਰਾਕ ਦੇ ਤੌਰ 'ਤੇ ਪਨੀਰੀ ਨੂੰ ਪਾ ਦੇਣੇ ਚਾਹੀਦੇ। ਕਈ ਕਿਸਾਨ ਵੀਰ ਨਹੀਂ ਪਾਉਂਦੇ ਜਾਂ ਇਕੱਲੀ DAP ਪਾ ਦਿੰਦੇ ਆ। ਮੈਂ DAP ਦੀ ਤੁਹਾਨੂੰ ਜਿਹੜੀ ਪਨੀਰੀ 'ਚ ਸਿਫਾਰਸ਼ ਹੀ ਨਹੀਂ ਕਰਦਾ ਹੈਗਾ। ਉਹ ਤੋਂ ਬਾਅਦ ਆ ਜਾਂਦੀ ਹੈ ਪਨੀਰੀ ਦਾ ਪੀਲਾਪਣ। ਇਹਦੇ ਬਾਰੇ ਮੈਂ ਦੱਸੂੰਗਾ। ਪਨੀਰੀ ਇੱਕ ਤਾਂ ਹੁੰਦਾ ਕਿ ਸਾਰਾ ਜਿੰਨਾ ਪਲੋਟ ਆਪਣਾ ਲੱਗਿਆ ਹੋਇਆ ਪਨੀਰੀ ਸਾਰੀ ਪੀਲੀ ਪੈਣਾ, ਪੀਲੀ ਭਾਅ ਮਾਰਦੀ ਆਪਾਂ ਨੂੰ, ਉਹ ਬਹੁਤ ਘੱਟ ਚਾਂਸ ਹੁੰਦੇ ਕਿਉਂਕਿ ਉਹ ਨਾਈਟ੍ਰੋਜਨ ਡੈਫੀਸ਼ੀਐਂਸੀ ਹੁੰਦੀ ਹੈ ਜਾਂ ਸਟਰੈਸ ਹੁੰਦੀ ਹੈ ਉੱਚ ਤਾਪਮਾਨ ਦੀ, ਕਿਉਂਕਿ ਤਾਪਮਾਨ ਆ ਜਿਹੜਾ 35 ਤੋਂ 40 ਡਿਗਰੀ ਠੀਕ ਹੁੰਦਾ, ਇਹਦੇ ਵਿੱਚ ਗਰੋਥ ਪਨੀਰੀ ਠੀਕ ਕਰ ਲੈਂਦੀ। ਜਦੋਂ 40 ਤੋਂ ਉੱਪਰ ਜਾਂਦਾ ਤਾਂ ਉੱਥੇ ਸਟਰੈਸ ਪੈਂਦੀ ਹੈ। ਤਾਂ ਉਹਦੇ ਬਚਤ ਵਾਸਤੇ ਵੀ ਮੈਂ ਤੁਹਾਨੂੰ ਦੱਸਦਾ ਹੁੰਦਾ ਕਿ ਆਪਾਂ ਜਿਹੜਾ ਹੈਗਾ ਸਿੰਪਲ ਪਾਣੀ ਦੀ ਜਿਵੇਂ ਸਪਰੇਅ ਕਰ ਲੈਂਦੇ ਹਾਂ, ਜੇ ਆਪਾਂ ਔਰਗੈਨਿਕ ਮੈਟਰ ਕੰਟੈਂਟ ਪੂਰਾ ਕੀਤਾ ਹੋਇਆ, ਪੋਟਾਸ਼ ਪੂਰੀ ਦਿੱਤੀ ਹੋਈ ਹੈ, ਤਾਂ ਫਸਲ ਪਨੀਰੀ ਤੁਹਾਡੀ ਸਟਰੈਸ 'ਚ ਨਹੀਂ ਜਾਊਗੀ। ਵਰਨਾ ਆਪਾਂ ਜਦੋਂ ਆਪਾਂ ਤੱਤਾਂ ਵਾਲੀਆਂ ਸਪਰੇਆਂ ਅੱਗੇ ਮੈਂ ਜਾ ਕੇ ਦੱਸੂੰਗਾ, ਉਹਦੇ ਨਾਲ ਆਪਾਂ 0.5% ਤੋਂ ਲੈ ਕੇ 1% ਤੱਕ ਨਾਈਟ੍ਰੋਜਨ ਦੇ ਤੌਰ 'ਤੇ ਯੂਰੀਆ ਦੀ ਸਪਰੇਅ ਵੀ ਕਰ ਸਕਦੇ ਹਾਂ।
ਇੱਕ ਹੁੰਦਾ ਕਿ ਦੌਗੀਆਂ ਦੇ ਵਿੱਚ ਪਨੀਰੀ ਦੇ ਜਿਹੜੀ ਹੈਗੀ ਦੌਗੀ ਪੂਰੀ ਸੁੱਕ ਜਾਂਦੀ ਹੈ, ਬੂਟੇ ਪੀਲੇ ਅਤੇ ਕਮਜ਼ੋਰ ਹੋ ਜਾਂਦੇ ਆ ਅਤੇ ਦੌਗੀ ਪੂਰੀ ਸੁੱਕ ਜਾਂਦੀ ਹੈ। ਉਹ ਹੁੰਦੀ ਹੈ ਨਿਮਾਟੋਡ ਦੀ ਸਮੱਸਿਆ। ਇਹ ਕਈ ਜਗ੍ਹਾ 'ਤੇ ਕਾਫੀ ਇਹ ਪਿਛਲੇ ਸਾਲਾਂ 'ਚ ਆਉਂਦੀ ਹੈ। ਉਹਦੇ ਵਾਸਤੇ ਮੈਂ ਤੁਹਾਨੂੰ ਦੱਸਿਆ ਕਿ ਪਨੀਰੀ ਬੀਜਣ ਤੋਂ 10 ਦਿਨ ਪਹਿਲਾਂ ਜਿਹੜੀ ਸਰ੍ਹੋਂ ਦੀ ਖਲ ਆ, 1 ਕਿੱਲੋ ਪ੍ਰਤੀ ਮਰਲੇ ਦੇ ਹਿਸਾਬ ਨਾਲ ਤੁਸੀਂ ਪਾ ਸਕਦੇ। ਇਹ 10 ਦਿਨ ਦਾ ਗੈਪ ਰੱਖਣਾ ਜ਼ਰੂਰੀ ਹੈ। ਬਿਜਾਈ ਟਾਈਮ ਪਾਉਂਗੇ ਨਹੀਂ ਰਿਜ਼ਲਟ ਮਿਲੂ, 10 ਦਿਨ ਪਹਿਲਾਂ ਹੀ ਪਾਉਣੀ। ਇੱਕ ਹੁੰਦਾ ਦੌਗੀਆਂ ਦੇ ਵਿੱਚ ਬੂਟਾ ਕੱਲਾ ਕੱਲਾ ਪੀਲਾ ਪੈ ਜਾਂਦਾ। ਕਈ ਵਾਰ ਦੌਗੀਆਂ 'ਚ ਬੂਟੇ ਪੀਲੇ ਪੈਂਦੇ, ਫਿਰ ਥੱਲੇ ਵਾਲੇ ਪੱਤੇ ਜੰਗਾਲੇ ਹੁੰਦੇ ਅਤੇ ਕੱਲਾ ਕੱਲਾ ਬੂਟਾ ਕਈ ਵਾਰ ਸੁੱਕਣ ਵੀ ਲੱਗ ਪੈਂਦਾ ਜੇ ਆਪਾਂ ਸਮੇਂ ਸਿਰ ਇਲਾਜ ਨਾ ਕਰੀਏ। ਇਹ ਹੁੰਦੀ ਜਿੰਕ ਤੱਤ ਦੀ ਘਾਟ। ਇਹਦੇ ਵਾਸਤੇ ਤੁਸੀਂ ਜਿਹੜੀ ਜਿੰਕ ਸਲਫੇਟ 21% ਜਾਂ 33% ਇਹਦੀ ਸਪਰੇਅ ਕਰ ਸਕਦੇ ਆ। ਅੱਧਾ ਪਰਸੈਂਟ ਮਤਲਬ 5 ਗ੍ਰਾਮ ਲੀਟਰ ਪਾਣੀ ਮਗਰ ਜਿੰਕ 21% ਜਾਂ 3 ਗ੍ਰਾਮ 33% ਵਾਲੀ ਜਿੰਕ ਜਿਹੜੀ 1 ਲੀਟਰ ਪਾਣੀ ਮਗਰ ਤੁਸੀਂ ਸਪਰੇਅ ਕਰ ਸਕਦੇ ਆ। ਫਿਰ ਹੁੰਦਾ ਕਿ ਬੂਟੇ ਜਿਹੜੇ ਦੌਗੀਆਂ ਦੇ ਵਿੱਚ ਪੀਲੇ ਪੈ ਜਾਂਦੇ ਆ, ਵਾਧਾ ਰੁਕਦਾ, ਪੀਲੇਪਣ ਤੋਂ ਬਾਅਦ ਚਿੱਟੇ ਹੋ ਜਾਂਦੇ ਪੱਤੇ, ਬੂਟੇ ਚਿੱਟੇ ਹੋ ਜਾਂਦੇ ਆ, ਕਈ ਵਾਰ ਸੁੱਕ ਵੀ ਜਾਂਦੇ ਆ। ਫੈਰਸ ਸਲਫੇਟ ਦੀ ਸਪਰੇਅ ਬੜੀ ਜ਼ਰੂਰੀ ਆ। ਲੋਹਾ ਤੱਤ ਦੀ ਘਾਟ ਆ ਜਾਂਦੀ ਹੈ। ਇੱਕ ਤਾਂ ਭਰਵੇਂ ਪਾਣੀ ਆਪਾਂ ਨੂੰ ਦੇਣੇ ਚਾਹੀਦੇ। ਪਾਣੀ ਜਿਹੜਾ ਦੇਣ ਦਾ ਤਰੀਕਾ, ਉਹਦੇ ਬਾਰੇ ਮੈਂ ਵੱਖਰੀ ਵੀਡੀਓ ਪਾਊਂ, ਕਿਉਂਕਿ ਜਦੋਂ ਆਪਾਂ ਬਿਜਾਈ ਕਰਦੇ ਹਾਂ 24 ਤੋਂ 48 ਘੰਟੇ 'ਚ ਖੇਤ 'ਚੋਂ ਪਾਣੀ ਬਾਹਰ ਕੱਢਣਾ ਜ਼ਰੂਰੀ ਹੁੰਦਾ। ਫਿਰ ਉਹਨੂੰ ਸੈਚੂਰੇਸ਼ਨ 'ਤੇ ਰੱਖਣਾ ਆਪਾਂ 3 ਤੋਂ 5 ਦਿਨ ਦੇ ਉੱਤੇ, 5 ਦਿਨ 'ਤੇ ਜਾ ਕੇ 1.5 ਸੈਂਟੀਮੀਟਰ ਕਰਨਾ, ਫਿਰ 6 ਦਿਨ 'ਤੇ ਉੱਪਰ ਜਾ ਕੇ ਫਿਰ ਜਿਹੜਾ ਹੈਗਾ ਇੱਕ ਵਾਰ, ਦੋ ਵਾਰ, ਤਿੰਨ ਵਾਰ ਜਿਹੜਾ ਪਾਣੀ ਭਰ ਕੇ ਅਤੇ ਉਦੋਂ ਬਾਅਦ ਜਿਹੜਾ ਖੇਤ 'ਚ ਖੜ੍ਹਨ ਨਹੀਂ ਦੇਣਾ ਹੁੰਦਾ। ਇਹਦੇ ਬਾਰੇ ਮੈਂ ਵੱਖਰੀ ਵੀਡੀਓ ਰਾਹੀਂ ਜ਼ਿਕਰ ਕਰੂੰਗਾ। ਤਾਂ ਫੈਰਸ ਸਲਫੇਟ ਦੀਆਂ ਸਪਰੇਆਂ ਜਿਹੜੀਆਂ ਅੱਧੇ ਤੋਂ 5 ਗ੍ਰਾਮ ਤੋਂ 10 ਗ੍ਰਾਮ ਪ੍ਰਤੀ ਲੀਟਰ ਪਾਣੀ ਦੇ ਹਿਸਾਬ ਨਾਲ ਫੈਰਸ ਸਲਫੇਟ 19% ਆਪਾਂ 2 ਤੋਂ 3 ਸਪਰੇਆਂ ਹਫ਼ਤੇ ਹਫ਼ਤੇ 'ਤੇ ਕਰਨੀ ਹੁੰਦੀ। ਇਹ ਤੁਸੀਂ ਕੋਸ਼ਿਸ਼ ਕਰਨੀ ਹੁੰਦੀ 8 ਤੋਂ 10 ਦਿਨ 'ਤੇ ਆਪਾਂ ਸਪਰੇਅ ਪਹਿਲੀ ਕਰ ਦਈਏ, 7-8 ਦਿਨ 'ਤੇ ਜਾ ਕੇ ਫਿਰ 12 ਤੋਂ 15 ਦਿਨ 'ਤੇ, ਫਿਰ 18 ਤੋਂ 20 ਦਿਨ 'ਤੇ। ਇਹਦੇ ਨਾਲ ਪਨੀਰੀ ਤੁਹਾਡੀ ਨਰੋਈ, ਤੰਦਰੁਸਤ, ਦਾਗ ਰਹਿਤ, ਬੂਟੇ ਬੜੇ ਤੰਦਰੁਸਤ ਹੋਣਗੇ, ਗਰੋਥ ਬੜੀ ਸੋਹਣੀ ਹੋਊ ਅਤੇ ਦਿਨਾਂ ਦੇ ਵਿੱਚ ਹੀ ਤਿਆਰ ਹੋਊ। ਘੱਟ ਸਮੇਂ ਵਾਲੀ 20 ਤੋਂ 22-25 ਦਿਨ 'ਚ ਅਤੇ ਦਰਮਿਆਨੇ ਸਮੇਂ ਵਾਲੀ 25-28 ਦਿਨ ਦੇ ਵਿੱਚ ਤੁਹਾਡੀ ਪਨੀਰੀ ਤਿਆਰ ਹੋ ਜੂਗੀ, ਜੇ ਤੁਸੀਂ ਟਾਈਮਲੀ ਜਿਹੜੀਆਂ ਹੈਗੀਆਂ ਇਹ ਤੱਤਾਂ ਵਾਲੀਆਂ ਸਪਰੇਆਂ 'ਚ। ਕਈ ਵਾਰ ਕੀ ਹੁੰਦਾ ਕਿ ਆਪਣੀ ਡੈਫੀਸ਼ੀਐਂਸੀ ਨਹੀਂ ਸ਼ੋਅ ਹੁੰਦੀ ਜਾਂ ਘੱਟ ਸ਼ੋਅ ਹੁੰਦੀ ਹੈ, ਤਾਂ ਵੀ ਜਿਹੜੀ ਖੁਰਾਕ ਆਪਾਂ ਦੇਣੀ ਹੁੰਦੀ ਹੈ, ਇਹ ਨਹੀਂ ਕਿ ਆਪਾਂ ਜਿਹੜਾ ਹੈਗਾ ਜਦੋਂ ਆਪਾਂ ਨੂੰ ਕੋਈ ਵਿਟਾਮਿਨ ਦੀ ਘਾਟ ਜਾਂ ਕਿਸੇ ਕੋਈ ਮਿਨਰਲ ਡੈਫੀਸ਼ੀਐਂਸੀ, ਮਤਲਬ ਜਦੋਂ ਆਪਾਂ ਨੂੰ ਡਾਕਟਰ ਨੇ ਦੱਸੀ ਤਾਂ ਆਪਾਂ ਉਦੋਂ ਹੀ ਉਹ ਜਿਹੜਾ ਵਿਟਾਮਿਨ ਲੈਣਾ ਜਾਂ ਨਿਊਟਰੀਐਂਟ ਲੈਣਾ ਜਾਂ ਉਹਦੀਆਂ ਗੋਲੀਆਂ ਲੈਣੀਆਂ, ਉਦੋਂ ਬਾਅਦ ਆਪਾਂ ਖੁਰਾਕ ਨਹੀਂ, ਆਪਾਂ ਰੂਟੀਨ 'ਚ ਸੰਤੁਲਿਤ ਖੁਰਾਕ ਖਾਣੀ ਹੁੰਦੀ ਆ ਸਰੀਰ ਨੂੰ ਮੇਨਟੇਨ ਕਰਨ ਨੂੰ। ਇਸੇ ਤਰ੍ਹਾਂ ਫਸਲ ਦੇ ਵਿੱਚ ਜਿਹੜੇ ਤੱਤਾਂ ਦੀ ਘਾਟ ਆਮ ਤੌਰ 'ਤੇ ਆਉਂਦੀ ਜਾਂ ਜਿਹੜੇ ਤੱਤਾਂ ਨੂੰ ਫਸਲ ਵੱਧ ਮੰਨਦੀ ਹੁੰਦੀ ਵੱਖ ਵੱਖ, ਜਿਵੇਂ ਦਾਲਾਂ ਦੇ ਵਿੱਚ ਸਲਫਰ ਨੂੰ ਬਹੁਤ ਮੰਨਦੀਆਂ ਨੇ, ਓਇਲ ਸੀਡ ਨੇ ਉਹ ਸਲਫਰ ਨੂੰ ਮੰਨਦੀਆਂ ਨੇ, ਉਹ ਚੀਜ਼ਾਂ ਦੇਣੀਆਂ ਫਸਲ ਨੂੰ ਸੰਤੁਲਿਤ ਖੁਰਾਕ ਬੜੀ ਜ਼ਰੂਰੀ ਹੁੰਦੀ ਹੈ। ਇਹ ਨਹੀਂ ਕਿ ਜਦੋਂ ਆਪਾਂ ਨੂੰ ਸਿਰਫ ਅਤੇ ਸਿਰਫ ਡੈਫੀਸ਼ੀਐਂਸੀ ਸ਼ੋ ਹੋਵੇ ਉਦੋਂ ਹੀ ਕਰਨੀ ਹੈ। ਰੂਟੀਨ 'ਚ ਵੀ ਇਹ ਵੀ ਨਹੀਂ ਕਿ ਆਪਾਂ ਜ਼ਰੂਰਤ ਤੋਂ ਬਿਨਾਂ, ਮਤਲਬ ਜੇ ਸਪਰੇਆਂ ਆਪਾਂ ਦੋ ਕਰਨੀਆਂ ਤਾਂ ਉਹਦੀ ਜਗ੍ਹਾ 'ਤੇ ਪੰਜ ਕਰ ਦਈਏ, ਨਹੀਂ। ਜੇ ਦੋ ਕਰਨੀਆਂ, ਦੋ ਸਫੀਸ਼ੀਐਂਟ ਆ ਤਾਂ ਦੋ ਕਰੋ, ਤਿੰਨ ਕਰੋ, ਜ਼ਰੂਰਤ ਅਨੁਸਾਰ ਕਰੋ, ਸਹੀ ਡੋਜ਼ ਕਰੋ। ਕਈ ਵਾਰ ਵੱਧ ਡੋਜ਼ ਆਪਾਂ ਪਾ ਲੈਂਦੇ ਹਾਂ, ਵੱਧ ਡੋਜ਼ ਵੀ ਨਹੀਂ ਠੀਕ, ਘੱਟ ਵੀ ਨਹੀਂ ਠੀਕ, ਅਤੇ ਬਿਨਾਂ ਸਪਰੇਅ ਤੋਂ ਵੀ ਆਪਾਂ ਤੰਦਰੁਸਤ ਨਰੋਈ ਪਨੀਰੀ ਨਹੀਂ ਤਿਆਰ ਕਰ ਸਕਦੇ। ਇਹਦੇ ਬਾਰੇ ਮੈਂ ਸਮੇਂ-ਸਮੇਂ 'ਤੇ ਜਿਵੇਂ ਜਿਵੇਂ ਕਿਸਾਨ ਵੀਰਾਂ ਦੇ ਸਵਾਲ ਆਉਣਗੇ ਜਾਂ ਜਿਵੇਂ ਜਿਵੇਂ ਤੁਹਾਡੇ ਕਈ ਵਾਰ ਕੋਈ ਸਮੱਸਿਆ ਆਉਂਦੀ ਹੈ, ਉਹਦੇ ਬਾਰੇ ਮੈਂ ਨਾਲ ਦੀ ਨਾਲ ਜ਼ਿਕਰ ਕਰਦਾ ਰਹੂੰਗਾ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ, ਮਿਹਰਬਾਨੀ, ਖੁਸ਼ ਰਹੋ।